ਦਰਦਾਂ ਦੀ ਫਰਦ ਲੁਹਾ ਕੇ ਵੇਖੀਂ ਪਟਵਾਰੀ ਤੋਂ, ਕਿੰਨੀ ਜਾਇਦਾਦ ਜੋੜ ਲਈ ਤੇਰੀ ਮੈਂ ਯਾਰੀ ਚੋਂ। ਦਰਦਾਂ ਦੀ ਫਰਦ ਲੁਹਾ ਕੇ। ਸੱਧਰਾਂ ਦੀ ਸਰ੍ਹੋਂ ਸੀ ਬੀਜੀ, ਸੱਧਰਾਂ ਦੀ ਸਰ੍ਹੋਂ ਸੀ ਬੀਜੀ, ਚਾਵਾਂ ਦੇ ਛੋਲੇ ਵੇ, ਗਮੀਆਂ ਦਾ ਗੂਣਾ ਬਚਿਆ ਆਖਰ ਮੇਰੇ ਕੋਲੇ ਵੇ। ਹੌਕਿਆਂ ਦੀ ਭਰੀ ਬੁਖਾਰੀ, ਹੌਕਿਆਂ ਦੀ ਭਰੀ ਬੁਖਾਰੀ, ਹੰਝੂਆਂ ਦੀ ਹਾੜੀ ਚੋਂ। ਦਰਦਾਂ ਦੀ ਫਰਦ ਲੁਹਾ ਕੇ ਵੇਖੀਂ ਪਟਵਾਰੀ ਤੋਂ, ਦਰਦਾਂ ਦੀ ਫਰਦ ਲੁਹਾ ਕੇ। ਮੋਹ ਦਾ ਮੈਂ ਭਰਾਂ ਮਾਮਲਾ, ਮੁਨਕਰ ਨਾ ਹੋਈ ਵੇ, ਨਿਆਂਈ ਤੂੰ ਆਪ ਸਾਂਭ ਲਈ, ਦੇ ਕੇ ਮੈਨੂੰ ਰੋਹੀ ਵੇ। ਪੀੜਾਂ ਦੀ ਪੋਲੀ ਪੱਟਾਂ, ਕਰਮਾਂ ਦੀ ਕਿਆਰੀ ਚੋਂ। ਦਰਦਾਂ ਦੀ ਫਰਦ ਲੁਹਾ ਕੇ ਵੇਖੀਂ ਪਟਵਾਰੀ ਤੋਂ, ਦਰਦਾਂ ਦੀ ਫਰਦ ਲੁਹਾ ਕੇ। ਮੁਰੱਬਿਆਂ ਦੀ ਮਾਲਕ ਹੋਗੀ, ਗਿਣਤੀ ਕਰਵਾ ਲੈ ਵੇ, ਯਾਦਾਂ ਦੀਆਂ ਚੱਕ ਜਰੀਬਾਂ, ਮਿਣਤੀ ਕਰਵਾ ਲੈ ਵੇ। ਸਿੰਜੀਆਂ ਨਾ ਜਾਣ ਜ਼ਮੀਨਾਂ, ਸਿੰਜੀਆਂ ਨਾ ਜਾਣ ਜ਼ਮੀਨਾਂ, ਨੈਣਾਂ ਦੀ ਵਾਰੀ ਤੋਂ। ਦਰਦਾਂ ਦੀ ਫਰਦ ਲੁਹਾ ਕੇ ਵੇਖੀਂ ਪਟਵਾਰੀ ਤੋਂ, ਦਰਦਾਂ ਦੀ ਫਰਦ ਲੁਹਾ ਕੇ। ਤੱਤੜੀ ਨੂੰ ਤੋੜ ਗਿਆ ਤੂੰ ਕੱਟ ਕੇ ਤਰਮੀਮਾਂ ਵੇ, ਮਨ ਦਾ ਮੁਸ਼ਤਰਕਾ ਖਾਤਾ ਕਰੀਆਂ ਤਕਸੀਮਾਂ ਵੇ। ਨਹਿਰੀ ਤੋਂ ਚਾਹੀ ਕਰ ਗਿਆ ਸਦਕੇ ਹੁਸ਼ਿਆਰੀ ਤੋਂ, ਦਰਦਾਂ ਦੀ ਫਰਦ ਲੁਹਾ ਕੇ ਵੇਖੀਂ ਪਟਵਾਰੀ ਤੋਂ, ਦਰਦਾਂ ਦੀ ਫਰਦ ਲੁਹਾ ਕੇ। ਮਾਲਕ ਤੋਂ ਬਣੀ ਮੁਜਾਰਾ, ਮਿਲਣੇ ਨਾ ਹੱਕ ਕਦੇ, ਰਹਿਣ ਹੀ ਰਹਿਣਾ ਪੈਣਾ, ਰਹਿਣ ਹੀ ਰਹਿਣਾ ਪੈਣਾ, ਹੋਣਾ ਨੀ ਫੱਕ ਕਦੇ। ਜ਼ਮੀਨਾਂ ਦੀ ਕਿਸਮਤ ਹੁੰਦੀ, ਜ਼ਮੀਨਾਂ ਦੀ ਕਿਸਮਤ ਹੁੰਦੀ ਵੱਖਰੀ ਨਾ ਨਾਰੀ ਤੋਂ। ਦਰਦਾਂ ਦੀ ਫਰਦ ਲੁਹਾ ਕੇ ਵੇਖੀਂ ਪਟਵਾਰੀ ਤੋਂ, ਦਰਦਾਂ ਦੀ ਫਰਦ ਲੁਹਾ ਕੇ।
ਕਾਮੇ ਕਿਆ ਲਿਖੀਆਂ ਗੱਲਾਂ, ਚੱਲੀ ਨਾ ਮੇਰੀ ਵੇ। ਆਸਾਂ ਪਰ ਫਿਰ ਵੀ ਰੱਖੀਆਂ, ਢਾਹੀ ਨਾ ਢੇਰੀ ਵੇ। ਖੌਰੇ ਕਦ ਜੇਤੂ ਹੋ ਜਾਂ, ਖੌਰੇ ਕਦ ਜੇਤੂ ਹੋ ਜਾਂ ਸਿੱਧੂਆ ਮੈਂ ਹਾਰੀ ਤੋਂ। ਦਰਦਾਂ ਦੀ ਫਰਦ ਲੁਹਾ ਕੇ ਵੇਖੀਂ ਪਟਵਾਰੀ ਤੋਂ, ਦਰਦਾਂ ਦੀ ਫਰਦ ਲੁਹਾ ਕੇ ਵੇਖੀਂ ਪਟਵਾਰੀ ਤੋਂ। ਕਿੰਨੀ ਜਾਇਦਾਦ ਜੋੜ ਲਈ ਤੇਰੀ ਮੈਂ ਯਾਰੀ ਚੋਂ, ਦਰਦਾਂ ਦੀ ਫਰਦ ਲੁਹਾ ਕੇ।